Hello everyone, welcome back to my channel. ਸਭ ਤੋਂ ਪਹਿਲਾਂ ਤੁਹਾਨੂੰ ਆਪ ਸਭ ਨੂੰ ਲੋਹੜੀ ਦੀ ਬਹੁਤ-ਬਹੁਤ ਵਧਾਈ ਹੋਵੇ। I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਫਰੈਂਡਸ, ਹਜੇ ਅਸੀਂ ਕੋਠੇ ਤੇ ਨਹੀਂ ਗਏ, ਹਜੇ ਅਸੀਂ ਆਪਣੇ ਖਾਣ ਦੀ ਤਿਆਰੀ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਪੂੜੀਆਂ ਪਸੰਦ ਹੈ ਤਾਂ ਕਮੈਂਟ 'ਚ ਜ਼ਰੂਰ ਦੱਸਿਓ।
ਅੱਗੇ ਉੱਪਰ ਵੇਖ ਲਓ, ਅੱਗੇ ਆਪਣੇ। ਏਦਾਂ ਹੁੰਦੀਆਂ ਹੁੰਦੀਆਂ ਪਿੱਛੇ।
ਸੋ ਫਰੈਂਡਸ, ਹੁਣ ਅਸੀਂ ਕੋਠੇ ਉੱਤੇ ਆ ਚੁੱਕੇ ਹਾਂ ਤੇ ਤੁਸੀਂ ਦੇਖੋ ਕਿੰਨੀਆਂ ਗੁੱਡੀਆਂ ਉੱਡ ਰਹੀਆਂ ਨੇ। ਇੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਗੁੱਡੀਆਂ ਉੱਡਦੀਆਂ, ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਬਹੁਤ ਅੱਛਾ ਲੱਗ ਰਿਹਾ ਕੋਠੇ ਤੇ ਆ ਕੇ, ਠੰਡੀਆਂ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਨੇ।
ਠੰਡ ਵੀ ਲੱਗ ਰਹੀ ਹੈ।
ਠੰਡ ਵੀ ਬਹੁਤ ਜ਼ਿਆਦਾ ਹੈ, ਪਰ ਪਾਪਾ ਤੇ ਵੀਰਾ ਗੁੱਡੀ ਚੜਾ ਰਹੇ ਨੇ। ਮੈਨੂੰ ਚਲੋ ਆਉਂਦੀ ਨਹੀਂ ਹੈ, ਪਰ ਮੈਂ ਵੀ ਟਰਾਈ ਕਰਦੀ ਹਾਂ ਥੋੜ੍ਹੀ ਬਹੁਤੀ ਗੁੱਡੀ ਚੜਾਉਣ ਦੀ। ਹਾਂ ਹਾਂ, ਪਾਈ ਜਾ ਪੇਚੇ, ਪਾਈ ਜਾ, ਵਾਹ ਵਾਹ ਵਾਹ, ਕਰਦੇ ਬੋ। ਫਰੈਂਡਸ, ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਹੈ, ਬਟ ਫਿਰ ਵੀ ਹਜੇ ਤੱਕ ਲੋਕ ਜਿਹੜੇ ਨੇ ਗੁੱਡੀਆਂ ਉਡਾ ਰਹੇ ਨੇ। ਦੇਖੋ, ਹਜੇ ਤੱਕ ਅਸਮਾਨਾਂ ਵਿੱਚ, ਤੁਹਾਨੂੰ I think clearly visible ਨਹੀਂ ਆ, ਬਟ ਹਜੇ ਵੀ ਬਹੁਤ ਕਾਈਟਸ ਜਿਹੜੀ, ਗੁੱਡੀਆਂ ਜਿਹੜੀਆਂ ਨੇ ਉਹ ਉੱਡ ਰਹੀਆਂ ਨੇ।
ਉਹ ਗੁੱਡੀ ਕੱਢਣ ਡਿਆ ਵਿੱਚੋਂ।
ਸਾਡੀ ਫੇਰ ਗਾਂਹ ਪਹੁੰਚ ਜਾਣੀ, ਵੇਖੀਂ।
ਉਹ ਉਦੋਂ ਦੀਆਂ ਤਲਾਵਾਂ ਪਾਈ ਹੈ ਵਰਨ ਲਵਲੀ ਦੀ, ਉਦੋਂ ਦੀਆਂ ਤਲਾਵਾਂ ਪਾਈ ਜਾਂਦੇ, ਪਿੱਛੇ ਪਿੱਛੇ।
ਤੁਹਾਡੇ ਵੀ ਇੰਨੀਆਂ ਗੁੱਡੀਆਂ ਉੱਡ ਰਹੀਆਂ ਨੇ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਸੋ ਫਰੈਂਡਸ, ਇਹ ਸੀ ਸਾਡਾ ਅੱਜ ਦਾ ਮਿੰਨੀ ਵਲੌਗ ਆਫ ਲੋਹੜੀ। ਤੇ ਇਹ ਸਾਡੇ ਕੋਲ ਟਾਈਮ ਥੋੜ੍ਹਾ ਸੀ, ਇੱਕ ਠੰਡ ਬਹੁਤ ਜ਼ਿਆਦਾ ਸੀ, ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ, ਇਸ ਕਰਕੇ ਜਿਹੜਾ ਅਸੀਂ ਵਲੌਗ ਜ਼ਿਆਦਾ ਵੱਡਾ ਨਹੀਂ ਪਾ ਸਕੇ, ਇਹਦੇ ਵਾਸਤੇ ਸੌਰੀ। ਤੇ ਬਾਕੀ I hope ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ, ਕਿਉਂਕਿ ਸਾਡੇ ਤੇ ਇੰਨੀਆਂ ਕੁ ਜ਼ਿਆਦਾ ਗੁੱਡੀਆਂ ਉੱਡੀਆਂ ਹੈ ਨਾ ਹਜੇ ਤੱਕ। ਕਿੰਨਾ ਟਾਈਮ ਹੋ ਗਿਆ?
7,
6 ਵੱਜ ਚੱਲੇ, 6 ਵੱਜ ਚੱਲੇ ਆ ਤੇ ਹਜੇ ਤੱਕ ਲੋਕ ਜਿਹੜੇ ਆ ਗੁੱਡੀਆਂ ਉਡਾ ਰਹੇ ਨੇ। ਬਟ ਅਸੀਂ ਹੁਣ ਥੱਲੇ ਆ ਗਏ ਕਿਉਂਕਿ ਬਹੁਤ ਠੰਡ ਹੈ, ਬੜੀ ਧੂੜ ਪਈ ਹੋਈ ਹੈ, ਠੀਕ ਹੈ, ਦੂਰ ਦੂਰ ਤੱਕ ਧੂੜ ਜਿਹੜੀ ਆ ਉਹ ਪਈ ਹੋਈ ਹੈ ਤੇ ਠੰਡ ਸੱਚੀ ਬਹੁਤ ਜ਼ਿਆਦਾ ਹੈ। ਇਸ ਕਰਕੇ ਅਸੀਂ ਥੱਲੇ ਆ ਗਏ ਆ। ਤੇ ਸਾਡੇ ਵਲੌਗ ਨੂੰ ਬਹੁਤਾ ਬਹੁਤਾ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਠੰਡ ਬਹੁਤ ਜ਼ਿਆਦਾ ਹੈ, ਰਜਾਈਆਂ 'ਚ ਵੜ ਕੇ ਬਿਓ, ਬਿਮਾਰ ਨਾ ਹੋ ਜਾਇਓ ਕੋਈ, ਕਿਉਂਕਿ ਆਰਾਮ ਨਾਲ ਰਜਾਈਆਂ 'ਚ ਬਹਿ ਕੇ ਟੀਵੀ ਵਗੈਰਾ ਵੇਖੋ, ਕੰਮ ਧੰਦਾ ਕਰਕੇ। ਠੰਡ ਬਹੁਤ ਜ਼ਿਆਦਾ ਹੈ।
ਇਹ ਕਿਉਂ ਨਹੀਂ ਬੈਠੀ ਰਜਾਈ 'ਚ, ਇਹ ਵੀ ਪੁੱਛਿਓ ਇਹਨੂੰ ਕਮੈਂਟਾਂ ਦੇ ਵਿੱਚ।
ਨਹੀਂ ਮੈਂ ਨਹੀਂ ਨਹੀਂ, ਮੈਂ ਤੇ ਚੱਲੀ ਆ ਹੁਣ। ਇਸ ਟਾਈਮ ਬਹੁਤ ਜ਼ਿਆਦਾ ਠੰਡ ਹੈ। ਸਾਡੇ ਕੱਲ੍ਹ ਸਕੂਲ ਲੱਗਣੇ ਆ, ਬਟ I hope ਅਸੀਂ ਨਹੀਂ ਜਾਣਾ।
ਚਲੋ ਠੀਕ ਹੈ friends, okay bye, thank you, ਸਤਿ ਸ਼੍ਰੀ ਅਕਾਲ।
Okay, bye. Like, share, comment ਤੇ ਸਬਸਕ੍ਰਾਈਬ ਜ਼ਰੂਰ ਕਰਿਓ। Bye, thank you so much.